ਭਰਾ ਵੀਰ ਜਾਓਗੇ ਤੁਸੀਂ ਨਾ, ਇੱਕ ਤਾਂ ਕੋਈ ਉੱਥੇ ਨਸ਼ਾ ਪੱਤਾ ਨਾ ਲੈ ਕੇ ਜਾਇਓ। ਜਿਹੜਾ ਕੋਈ ਮਾੜਾ ਮੋਟਾ ਕੋਈ ਪੈਗ ਸ਼ੈਗ ਲਾਉਂਦਾ, ਉੱਥੇ ਕੋਈ ਇਸ ਤਰ੍ਹਾਂ ਦਾ ਨਸ਼ਾ ਨਹੀਂ ਹਸਪਤਾਲ 'ਚ ਲੈ ਕੇ ਜਾਣਾ ਤੁਸੀਂ ਨੇ। ਕੋਈ ਜਰਦਾ ਜਾਂ ਕੋਈ ਗੋਲੀ ਗਾਲੀ ਕੁਛ ਵੀ, ਭੁੱਕੀ ਵੀ ਕੁਛ ਨਹੀਂ ਲੈ ਕੇ ਜਾਣਾ ਤੁਸੀਂ, ਠੀਕ ਹੈ? ਜੇ ਕੋਈ ਖਾਂਦੇ ਪੀਂਦੇ ਤਾਂ ਹੁਣ ਦੱਸ ਦਿਓ, ਉੱਥੇ ਨਹੀਂ ਲੈ ਕੇ ਜਾਣਾ। ਤੇ ਨੰਬਰ ਦੋ ਤੇ ਤੁਹਾਡੇ ਨਾਲ ਮਰੀਜ਼ ਜਾਣਗੇ, ਸਾਰੇ ਨਾਲ ਕੋਆਪਰੇਟ ਕਰਿਓ ਸਾਰੇ ਸਟਾਫ ਨੂੰ ਜਿਹੜੇ ਉੱਥੇ ਹਸਪਤਾਲ ਦੇ ਵਿੱਚ ਹੋਰ ਮਰੀਜ਼ ਹੋਣਗੇ। ਇਹ ਨਾ ਹੋਵੇ ਤੁਸੀਂ ਆਪਣੀ ਹੁੱਲੜਬਾਜੀ ਜਾਂ ਉੱਥੇ ਕੋਈ ਗਲਤ ਕੰਮ ਕਰੀ ਜਾਓ, ਹਨਾ? ਵਧੀਆ ਆਰਾਮ ਨਾਲ ਰਹੋ। ਵਾਹਿਗੁਰੂ ਦਾ ਓਟ ਆਸਰਾ ਲੈ ਕੇ ਤੁਹਾਡੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਣੀ ਹੈ, ਤੁਹਾਡੀ ਨਿਗਾਹ ਬਣੂਗੀ। ਆ ਕੇ ਇੱਕ ਮਹੀਨੇ ਬਾਅਦ ਤੁਹਾਡਾ ਇੱਥੇ ਹੀ ਦੁਬਾਰੇ ਫੇਰ ਚੈੱਕਅਪ ਹੋਊਗਾ, ਤੁਹਾਨੂੰ ਦਵਾਈ ਮਿਲੂਗੀ, ਉੱਥੇ ਐਨਕਾਂ ਮਿਲਣਗੀਆਂ। ਜਿਵੇਂ ਜਿਵੇਂ ਡਾਕਟਰ ਸਾਹਿਬ ਤੁਹਾਨੂੰ ਉੱਥੇ ਸਲਾਹਾਂ ਦੇਣਗੇ, ਉਹ ਤੇ ਗੌਰ ਕਰਿਓ, ਮੰਨਿਓ, ਠੀਕ ਹੈ? ਵਾਹਿਗੁਰੂ ਭਲੀ ਕਰੇ। ਬਾਬਾ ਜੀ ਤੇ ਅਰਦਾਸ ਕਰਕੇ ਜਾਇਓ ਵੀ ਤੁਹਾਡੀ ਜਿਹੜੀ ਰੋਸ਼ਨੀ ਅੱਖਾਂ ਦੀ ਵਧੀਆ ਬਣੇ। ਤੇ ਅਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਦੱਸਣ ਦੀ ਲੋੜ ਨਹੀਂ, ਪੋਹ ਦੇ ਦਿਨ ਚੱਲ ਰਹੇ ਆ। ਗੁਰੂ ਸਾਹਿਬ ਦੇ ਪਰਿਵਾਰ ਦੀ ਬਹੁਤ ਵੱਡੀ ਸ਼ਹਾਦਤ ਦਾ ਦਿਨਾਂ ਦੇ ਵਿੱਚ ਜਦੋਂ ਵੀ ਆਪਰੇਸ਼ਨ ਦੇ ਆਪਰੇਸ਼ਨ ਹੋਣਾ ਤੁਹਾਡਾ ਜਾਂ ਹਸਪਤਾਲ 'ਚ ਜਾਓਗੇ ਤਾਂ ਮੂਲ ਮੰਤਰ ਦਾ ਪਾਠ ਕਰਿਓ, ਵਾਹਿਗੁਰੂ ਦਾ ਜਾਪ ਕਰਿਓ, ਠੀਕ ਹੈ? ਕੋਈ ਇਸ ਤਰ੍ਹਾਂ ਦੀ ਆਪਾਂ ਉੱਥੇ ਹਸਪਤਾਲ ਦੇ ਵਿੱਚ ਇਹ ਨਹੀਂ ਕਰਨਾ ਵੀ ਆਪਾਂ ਉੱਥੇ ਕੋਈ ਗਲਤ ਅਹ ਵਿਵਹਾਰ ਕਰੀਏ, ਕੋਈ ਗਲਤ ਬੋਲੀਏ ਚੱਲੀਏ। ਵਾਹਿਗੁਰੂ ਦਾ ਜਾਪ ਕਰਿਓ। ਇਹ ਨਾ ਹੋਵੇ ਕੱਲ ਨੂੰ ਜਿਹੜਾ ਉੱਥੋਂ ਦਾ ਸਟਾਫ ਹੈ ਇਹ ਕਹੇ ਵੀ ਗੁਰਦੁਆਰਾ ਸਾਹਿਬ ਜਿਹੜੇ ਅ, ਕਮੇਟੀ ਹੈ ਜਾਂ ਜਿਨ੍ਹਾਂ ਨੇ ਵੀ ਇਹ ਆਪਣਾ ਐਡਾ ਵੱਡਾ ਉਪਰਾਲਾ ਕੀਤਾ ਹੈ, ਵੀ ਕੱਲ ਨੂੰ ਸਟਾਫ ਉਹਨਾਂ ਨੂੰ ਇਹ ਕਹੇ ਵੀ ਤੁਸੀਂ ਯਾਰ ਗਲਤ ਬੰਦੇ ਭੇਜਤੇ ਸੀ। ਇੰਨੀ ਕੁ ਸਾਡੀ ਬੇਨਤੀ ਕਬੂਲ ਕਰ ਲਿਓ ਵੀ ਤੁਸੀਂ ਸਹੀ ਰਹੋ ਉੱਥੇ। ਅ, ਗੁਰੂ ਸਾਹਿਬ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਆਪਣਾ ਇੱਕ ਅੱਖਾਂ ਦੀ ਰੋਸ਼ਨੀ ਬਣ ਰਹੀ ਹੈ ਨਾ। ਅ, ਵਾਹਿਗੁਰੂ ਦਾ ਓਟ ਆਸਰਾ ਲਿਓ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਇਓ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਆਇਓ, ਠੀਕ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੱਲ ਸੁਣ ਲੈ ਇੱਕ ਵਾਰੀ ਹੋਰ।
ਬਾਪੂ ਜੀ, ਆਪਾਂ ਨਾ ਜਿੰਨੇ ਚੱਲੇ ਆ ਹੁਣ ਨਾਲ ਸਾਰੇ ਪੇਸ਼ੈਂਟ, ਠੀਕ ਹੈ ਜੀ, ਸਾਰੇ ਧਿਆਨ ਨਾਲ ਗੱਲ ਸੁਣ ਲਿਓ। ਇੱਕ ਤਾਂ ਤੁਹਾਡੇ ਕੋਲ ਜਿਹੜੀ ਦਵਾਈ ਤੁਸੀਂ ਖਾਂਦੇ ਹੋ, ਉਹ ਤੁਹਾਡੇ ਕੋਲੇ ਹੋਣੀ ਚਾਹੀਦੀ ਆ ਜੀ। ਕੋਈ ਬੀਪੀ ਦੀ, ਸ਼ੂਗਰ ਦੀ ਜਿਹੜੀ ਤੁਸੀਂ ਮੈਡੀਸਨ ਲੈਂਦੇ ਹੋ, ਤੁਹਾਡੇ ਕੋਲੇ ਹੋਣੀ ਚਾਹੀਦੀ ਆ, ਠੀਕ ਹੈ ਜੀ? ਇੱਕ ਤੁਹਾਡੇ ਘਰੇ ਸਾਰਿਆਂ ਦੇ ਪਤਾ ਹੋਣਾ ਚਾਹੀਦਾ ਵੀ ਅਸੀਂ ਆਪਰੇਸ਼ਨ ਕਰਾਉਣ ਚੱਲੇ ਆ ਜੀ। ਤੇ ਜਿਹੜੇ ਪਰਚੀਆਂ ਤੇ ਤੁਸੀਂ ਨੰਬਰ ਲਿਖੇ ਹੋਏ ਆ, ਉਹ ਤੁਹਾਡੇ ਲੱਗਦੇ ਹੋਣੇ ਚਾਹੀਦੇ ਆ ਜੀ, ਠੀਕ ਹੈ ਜੀ? ਤੇ ਕਿਸੇ ਨੇ ਦੱਸਿਆ ਨਹੀਂ ਹੈਗਾ, ਕਿਸੇ ਦੇ ਜਾ।